ਪੁੱਤਰ ਨੇ, ਉਹਨਾਂ ਵੱਲੋਂ ਸੱਤਵਾਂ ਇਨਾਮ ਜਿਹੜਾ ਪੰਦਰਾਂ ਸੌ ਰੁਪਇਆ ਉਹ ਸਪਾਂਸਰ ਗੁਰਤੇਜ ਸਿੰਘ ਜੀ ਆਸਟ੍ਰੇਲੀਆ ਵਾਲੇ।
ਗੁਰਤੇਜ ਸਿੰਘ ਜੀ ਆਸਟ੍ਰੇਲੀਆ ਵਾਲੇ। ਲੈ ਵੀ ਰਾਜਵਿੰਦਰ ਸੈਕਟਰੀ, ਦੇਖ ਫਿਰ ਹੁਣ ਇਕੱਠ ਵੱਧ ਹੀ ਜਾਂਦਾ। ਜੇ ਆ ਜਿਹੜੇ ਗਰਾਊਂਡ ਦੇ ਵਿੱਚ ਘੁੰਮਦੇ ਫਿਰਦੇ ਆ ਵੀਰ, ਜੇ ਇਹਨਾਂ ਨੂੰ ਇੱਥੇ ਕਹੋ ਜਿਹੜਾ ਗੈਪ ਜੇ ਉੱਥੇ ਖੜਾ ਦੀ ਆਲੇ ਨਾਲੇ, ਤਾਂ ਜਮੀ ਗਰਾਊਂਡ ਕਹਿੰਦੇ ਇਕੱਠ ਨਾਲ ਭਰਿਆ ਭਰਿਆ ਜਾਪੂਗਾ, ਇਕੱਠ ਨਾਲ ਗਰਾਊਂਡ ਭਰਿਆ ਭਰਿਆ ਜਾਪੂਗਾ, ਕਿਉਂਕਿ ਇਹ ਗਰਾਊਂਡ ਵੱਡਾ, ਇਸ ਕਰਕੇ ਇਕੱਠ ਦੂਰ ਦੂਰ ਖਿਲਰਿਆ ਹੋਇਆ। ਜੇ ਗਰਾਊਂਡ ਆਪਾਂ ਛੋਟਾ ਕਰ ਦਾਂਗੇ ਤੇ ਬਹੁਤ ਵੱਡਾ ਇਕੱਠ ਬਣ ਜਾਊਗਾ, ਬਹੁਤ ਵੱਡਾ ਇਕੱਠ ਬਣ ਜੂ। ਲਓ ਕਹਿੰਦੇ ਅਗਲਾ ਟਰੈਕਟਰ ਇਕਬਾਲ ਖੱਟੜਾ ਆ ਰਿਹਾ। ਧੰਨ ਧੰਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੀ ਕਹਿੰਦੇ ਵੱਡੀ ਤੇ ਅਪਰੰਪਾਰ ਕਿਰਪਾ ਇਸ ਟਰੈਕਟਰ ਦੇ ਉੱਤੇ ਮੇਰੇ ਵੀਰੋ। ਜਸਵੀਰ ਜੂਕੇ ਦੇ ਬਿੱਟੂ ਦੁਬਈ ਨਾਨਕੇ ਆਏ ਹੋਏ ਨੇ, ਉਹਨਾਂ ਵੱਲੋਂ ਪੰਜ ਸੌ ਇਸ ਟਰੈਕਟਰ ਦੇ ਲਈ ਆ ਵੀਰੇ, ਆਹ ਟਰੈਕਟਰ ਦੇ ਲਈ ਪੰਜ ਸੌ ਫੜਾ ਦਿਓ ਜੀ। ਮੈਂ ਪਰਚੀ ਕਿੱਥੇ ਆਪਣੀ
ਉਹਦੇ ਡਾਕਟਰ ਜੱਸਾ ਖਾਨ ਚਾਪੜਾ, ਸਾਹਿਲ ਲੁਧਿਆਣਾ, ਪੰਕਜ ਲੁਧਿਆਣਾ, ਪੰਡਤ ਲੁਧਿਆਣਾ, ਮੁੱਕਲ ਅਸਰ ਵੀਰ ਲੰਮਾ ਧੌਲ ਮਾਜਰਾ ਤੇ ਅੰਮ੍ਰਿਤਪਾਲ ਨੀਟੀ ਵੀਰ ਪੁੱਜੇ ਹੋਏ ਆ, ਇਹਨਾਂ ਦਾ ਵੀ ਧੰਨਵਾਦ।
ਜਿੰਦੇ ਪਰਚੀ? ਇੱਕ ਮਿੰਟ ਜੀ, ਤੁਹਾਡੀ ਨਹੀਂ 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 ਕੋਈ ਨਾ ਹੋ ਸਕਦਾ, ਇਹਦੇ ਵਿੱਚ ਹੋਈ ਹੋਣੀ ਹੈ ਪਰਚੀ, ਲੱਭੋ ਜੀ ਇਕਬਾਲ ਖੱਟੜੇ ਦੇ ਨਾਂ ਤੇ। ਨਹੀਂ ਤੁਸੀਂ ਦੇ ਦਿਓ, ਕੋਈ ਨਾ ਸਾਂਭ ਲੈਣਗੇ। ਇਹਨੇ ਐਨ ਐਸ ਕੰਬਾਈਨ ਲਿਆਂਦੀ ਆ ਕੱਲ ਨਵੀਂ। ਕਲੱਚ ਤੇ ਟਾਈਮ ਆ, ਅਸੀਂ ਇਹਨੇ ਇੱਧਰ ਕਰਦਿਆਂ ਕਰਦਾ ਕਰਦਾ ਪਤਾ। ਚਲੋ ਜੀ ਕਲੱਚ ਤੇ ਸਾਹਮਣੇ। ਹਾਂਜੀ ਇਕਬਾਲ ਖੱਟੜਾ, ਇਹ ਕਹਿੰਦੇ ਸਟੈਂਡਰਡ ਆ। ਪਰਚੀ ਲੈ ਲੈ ਭਾਈ ਪੰਮਾ ਖੱਟੜਾ ਜੀ, ਸਾਂਭ ਕੇ ਰੱਖਿਓ ਪਰਚੀ ਨੂੰ, ਕਿਉਂਕਿ ਆਪਾਂ ਇਹ ਯਾਦ ਬਣ ਜਾਂਦੀ ਹੈ ਵੀ ਲਾਹਲ ਪਿੰਡ ਦੇ ਵਿੱਚ ਮੇਲਾ ਖੇਡਣ ਗਏ ਸੀ। ਥੋੜੀ ਜੀ ਮੈਨੂੰ ਲੱਗਦਾ ਵੀ ਇਹਨੇ ਜਗ੍ਹਾ ਦੀ ਸਿਲੈਕਸ਼ਨ ਜਿਹੜੀ ਕਿਤੇ ਨਾ ਕਿਤੇ ਉਹ ਬਾਹਰਲੀ ਸਾਈਡ ਜਿਹੜੀ ਸਿਲੈਕਟ ਕੀਤੀ ਆ, ਜਿਹਦੇ ਕਰਕੇ ਜਾ ਕੇ ਦੇਖਿਓ ਜੀ ਉੱਥੇ ਇੱਕ ਜਾਣਾ ਜਾ ਕੇ ਕਮੇਟੀ ਵਾਲਾ ਇੱਕ ਬੰਦਾ ਜਾਇਓ।
ਹਰਮੀਤ ਰੱਬੋ ਤੇ ਹਰਜੀਤ ਦਬੁਰਜੀ ਦਾ ਸਨਮਾਨ ਜਿਹੜਾ ਹੋ ਰਿਹਾ, ਉਹ ਸਨਮਾਨ ਪ੍ਰਾਪਤ ਕਰੋ ਜੀ ਆਪਣਾ।
ਲੈ ਦੂਜੇ ਪਾਸੇ ਦੇਖੀਏ ਜੀ, ਆਓ ਖਿੱਚੋ ਕੰਮ ਨੂੰ ਖਿੱਚੋ, ਹਰਵੀਰ ਪੁੱਜਿਆ ਹੋਇਆ, ਆਓ ਸਾਹਮਣੇ ਦੇਖੀਏ ਮੇਰੇ ਵੀਰੋ।
ਕਲੀ ਵਾਲਾ ਦੀਪੀ ਜਿਹੜਾ ਕਲੀ ਪਾ ਰਿਹਾ, ਉਹਦੇ ਵਾਸਤੇ ਪੰਜ ਸੌ ਰੁਪਇਆ ਪੁੱਜਿਆ ਹੋਇਆ, ਉਹ ਮੇਰੇ ਕੋਲ ਆ ਜੀ। ਜਿਹੜਾ ਕਲੀ ਪਾ ਰਿਹਾ ਦੀਪੀ, ਯਾਦਵਿੰਦਰ ਸਿੰਘ ਯਾਦੂ ਦੇ ਵੱਲੋਂ ਪੁੱਜਦਾ ਕੀਤਾ ਗਿਆ, ਧੰਨਵਾਦ ਆ। ਪਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਹ ਖਟੜੇ ਪਿੰਡ ਦਾ ਕਹਿੰਦੇ ਬਾਲੀ ਆ ਰਿਹਾ। ਧੰਨ ਧੰਨ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਾ ਦੀ ਅਪਰ ਅਪਾਰ ਕਿਰਪਾ ਮੇਰੇ ਵੀਰੋ। ਪੀਟਰ ਬੈਲਟ ਗਰੁੱਪ ਦੇ ਨਾਂ ਨਾਲ ਜਾਣਿਆ ਜਾਂਦਾ ਮੇਰੇ ਵੀਰੋ। ਪੀਟਰ ਬੈਲਟ ਗਰੁੱਪ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਮਾਲ ਹੋ ਗਈ ਹੈ।
ਉਹ ਕਮਾਲ ਹੋ ਗਈ ਆ ਮੇਰੇ ਵੀਰੇ। ਦੇਖੋ ਦੇਖੋ ਹੁਣ ਕਹਿੰਦੇ ਉਹ ਸਟੈਂਡਰਡ ਗਤੀ ਦੇ ਵਿੱਚ ਆ ਪੰਮਿਆ। ਇਹ ਪੰਮਾ ਖਟੜਾ ਮਾਨ ਕਰਦਾ, ਇਹ ਤੇ ਗੁੰਦਾ ਮਾਨ ਕਰਦਾ, ਇਹ ਤੇ ਕਹਿੰਦੇ ਬਿੱਟੂ ਮਾਨ ਕਰਦਾ, ਇਹ ਤੇ ਯੂਕੇ ਵਾਲੇ ਵੀਰ, ਇਹ ਤੇ ਯੂ ਐਸ ਏ ਵਾਲੇ ਵੀਰ ਵੱਡਾ ਮਾਨ ਕਰਦੇ ਨੇ। ਐ ਕਹਿੰਦੇ ਸਾਰਾ ਗਰੁੱਪ ਉਹ ਵੱਡਾ ਮਾਨ ਕਰਦਾ। ਖਿੱਚ ਓਏ ਗੱਭਰੂਆ, ਖਿੱਚ ਖਿੱਚ ਖਿੱਚ। ਲਓ ਸਾਹਮਣੇ ਦੇਖੀਏ।
ਬਾਲੀਆ ਖਿੱਚਣਾ ਪੈਣਾ, ਮੇਲਾ ਗੁਆਂਢ ਪਿੰਡ ਦਾ ਚੱਲਦਾ। ਆਓ ਮੇਲਾ ਕਹਿੰਦੇ ਗੁਆਂਢ ਪਿੰਡ ਦਾ ਚੱਲਦਾ। ਆਓ ਵੇਖ ਲੋ ਸਲਾਂਸਰਾਂ ਤੋਂ ਅੱਗ ਬਲਦੀ ਆ। ਆਓ ਵੇਖ ਲੋ ਸਲਾਂਸਰਾਂ ਤੋਂ ਕਹਿੰਦੇ ਅੱਗ ਬਲਦੀ ਆ ਮੇਰੇ ਵੀਰੋ।
ਹੈਲੋ, ਅਵੇ ਪ੍ਰਤਾਪ ਸਿੰਘ, ਅਜੀਤ ਸਿੰਘ, ਸਰਦਾਰ ਸੁਖਵਿੰਦਰ ਸਿੰਘ ਦੇ।